ਬਹੁਤ ਸੋਹਣੀ ਸੁਨੱਖੀ ਵੱਛੀ ਹੈ ਮਿੱਤਰੋ। ਤੇ
ਕੱਢ ਦੇਣਗੀਆਂ ਬਾਈ 25 ਤੋਂ 30 ਲੀਟਰ ਤੋਂ ਬਾਈ।
ਠੀਕ ਹੈ ਗੱਲ।
ਇਹਦੇ ਸੈਕਸਡ ਸੀਮਨ ਲੱਗਿਆ ਹੋਇਆ।
ਅੱਛਾ।
ਠੀਕ ਆ, ਮਹੀਨੇ ਦੇ ਕਰੀਬ ਹੋਣ ਵਾਲੇ ਦਿਨ। ਵੱਛੀਆਂ ਬਾਈ ਦੁੱਧ ਦੀਆਂ, ਫੀਡ ਦੀਆਂ ਪਲੀਆਂ, ਬਾਕੀ ਕੋਈ ਵੀ ਵੱਛੀ ਐ ਨਹੀਂ ਹੈਗਾ ਵੀ ਕਿਸੇ ਵੀ ਹੱਥ ਧਰਾਵੀਂ ਆ।
ਆਹ ਦੇਖ ਲਓ, ਹੁਣ ਤੁਸੀਂ ਮੂੰਹ ਦੀ ਚੈੱਕ ਕਰ ਲਓ ਹਨਾ, ਤੇ ਬਹੁਤ ਸੋਹਣੀ ਵੱਛੀ ਆ।
ਇਹ ਕਲਰ ਹੀ ਬਲੈਕ ਆ ਤੇ ਪਰ ਬਾਈ ਕਰਮਾਂ ਵਾਲੀ ਨੇ ਦੁੱਧ ਬਹੁਤ ਕੱਢਣਾ ਵੱਛੀ ਨੇ।
ਅੱਛਾ।
ਹਾਂ, ਮਦਰ ਕਾਰਡ ਬਹੁਤ ਚੰਗੇ ਆ ਵੱਛੀਆਂ ਦੇ।
ਹਾਂ।
ਹਾਂ, ਦੇਖ ਮੈਂ ਟੈਰੀ ਕਾਰਡ ਵਰਗੀ ਪਈ ਆ ਉੱਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ Ramandeep ਸਿੰਘ ਤੁਹਾਡਾ ਸਵਾਗਤ ਕਰਦਾ ਮਿੱਤਰੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਮਿੱਤਰੋ ਅੱਜ ਨਾ ਆਪਾਂ ਤੁਹਾਨੂੰ ਵੱਛੀਆਂ ਹੀ ਵੱਛੀਆਂ ਦਿਖਾਉਣੀਆਂ। ਬਾਈ ਰੋਹਨ ਕੋਲੇ ਪਹੁੰਚੇ ਹੋਏ ਆ ਪਿੰਡ ਪਿੱਥੋਂ ਦੇ ਵਿੱਚ। ਮਿੱਤਰੋ ਵੱਛੀਆਂ ਜਿਹੜੀਆਂ ਹੈਗੀਆਂ ਨਾ ਬਹੁਤ ਜ਼ਿਆਦਾ ਸੋਹਣੀਆਂ ਸੁਨੱਖੀਆਂ ਵੱਛੀਆਂ ਨੇ। 10 ਵੱਛੀਆਂ ਰਹਿਣਗੀਆਂ ਅੱਜ ਵਾਲੀ ਵੀਡੀਓ ਦੇ ਵਿੱਚ। ਜਿਹੜੀਆਂ ਆਹ ਸਿਰੇ ਦੇ ਉੱਤੇ ਇੱਕ ਵੱਛੀਆਂ ਆ ਗਈਆਂ ਨਾ, ਦੋ ਵੱਛੀਆਂ, ਇਹਨਾਂ ਦੇ ਟੀਕਾ ਲੱਗਿਆ ਹੋਇਆ। ਟੀਕਾ ਵੀ ਬਾਈ ਕਹਿੰਦਾ ਨਾ ਰੋਹਨ, ਇਹ ਸੈਕਸਡ ਸੀਮਨ ਹੀ ਲੱਗਿਆ ਵੱਛੀਆਂ ਵਾਲਾ। ਬਾਕੀ ਤਾਂ ਬਾਈ ਤੋਂ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਹੈਗੇ, ਕੱਲੀ ਕੱਲੀ ਵੱਛੀ ਦੀ ਡਿਟੇਲ ਦੇਵਾਂਗੇ। ਬਾਕੀ ਤੁਹਾਨੂੰ ਵੱਛੀਆਂ ਸੋਹਣੀਆਂ ਲੱਗੀਆਂ ਨਾ ਕਮੈਂਟ ਕਰਕੇ ਦੱਸਿਓ ਜਰੂਰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਕਿਸੇ ਲੋੜਵੰਦ ਭਰਾ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਸ ਵੀਰ ਦੀ ਇਹ ਲੋੜ ਪੂਰੀ ਹੋ ਸਕੇ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ?
ਨਾਮ ਆ ਜੀ ਰੋਹਨ ਜੀ, ਪਿੰਡ ਪਿੱਥੋਂ ਆ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਠੀਕ ਆ।
ਹਾਂਜੀ।
ਅੱਜ ਵਾਲੀ ਵੀਡੀਓ ਦੇ ਵਿੱਚ ਫਿਰ ਵੀਰੇ ਆਪਣੇ ਕੋਲੇ 10 ਵੱਛੀਆਂ।
ਹਾਂਜੀ, 10 ਵੱਛੀਆਂ ਬਾਈ, ਤੇ ਜਿਹੜੀਆਂ 1 ਤੇ 2 ਨੰਬਰ ਆ ਇਹਨਾਂ ਦੇ ਸੈਕਸਡ ਸੀਮਨ ਲੱਗਿਆ ਹੋਇਆ।
ਅੱਛਾ।
ਠੀਕ ਆ, ਮਹੀਨੇ ਦੇ ਕਰੀਬ ਹੋਣ ਵਾਲੇ ਦਿਨ।
ਅੱਛਾ, ਮਹੀਨੇ ਦੇ ਕਰੀਬ ਹੋਣ ਵਾਲੇ ਆ ਹਜੇ ਚਾਹੇ।
ਹਾਂਜੀ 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 ਬਾਈ। ਬਾਕੀ ਬਾਬੇ ਦੀ ਕਿਰਪਾ ਨਾਲ ਗੱਭਣ ਵੀ ਨਿਕਲ ਸਕਦੀਆਂ ਤੇ ਠੀਕ ਆ ਵੀ ਜਿਹੜਾ ਬੰਦਾ ਕੋਈ ਆਊਗਾ ਚੱਲ ਕੇ ਵੀ ਗੱਭਣ ਮੰਨ ਕੇ ਵੀ ਸੌਦਾ ਕਰ ਲੇ, ਠੀਕ ਆ। ਜੇ ਉਦਾਂ ਆਪਾਂ ਇਸ ਹਿਸਾਬ ਨਾਲ ਹੀ ਦੇਣੀਆਂ ਵੱਛੀਆਂ।
ਅੱਛਾ, ਆਪਾਂ ਇਸ ਹਿਸਾਬ ਨਾਲ ਹੀ ਦੇਣੀਆਂ ਵੀ ਭਾਈ ਇਹ ਫੰਡਰ ਵੀ ਮੰਨ ਸਕਦੇ ਕਿ ਨਹੀਂ?
ਹਾਂ ਹਾਂ, ਫੰਡਰ ਵੀ ਮੰਨ ਸਕਦਾ। ਹਾਂਜੀ ਹਾਂਜੀ ਬਾਈ।
ਤੇ ਜਿਹੜੀ ਪਹਿਲੇ ਨੰਬਰ ਵਾਲੀ ਵੱਛੀ ਆ ਬਾਈ,
ਬਾਕੀ ਇੱਕ ਆਹ ਦੋਂਦੀ ਵੱਛੀ ਆ, ਬਾਕੀ ਸਾਰੀਆਂ ਆਲਮੋਸਟ ਖੀਰੀਆਂ ਵੱਛੀਆਂ ਬਾਈ।
ਠੀਕ ਆ, ਇਹ ਖੀਰੀ ਹੈਗੀ।
ਹਾਂਜੀ ਹਾਂਜੀ, ਇਹ ਖੀਰੀ ਹੈ ਬਾਈ।
ਅੱਛਾ, ਖੀਰੀ ਵੱਛੀ ਆ ਇਹ ਵੀਰੇ, ਤੇ ਕੱਦ ਕਾਠ ਵੀ ਐ ਦੇਖ ਝੱਟ ਇਹ, ਹਾਂ ਇਹ ਕੱਦ ਕਾਠ ਵੀ ਜਮਾ ਓਕੇ ਆ ਹਨਾ।
ਹਾਂ ਹਾਂ, ਬਾਕੀ ਸੋਹਣੀਆਂ ਤਰ੍ਹਾਂ ਕੇ ਦੇਖ ਬਾਈ, ਫੇਸ ਕੁਆਲਿਟੀ ਦੇਖ ਕਿੱਡੀ ਚੰਗੀ ਹੈ ਵੱਛੀ ਦੀ।
ਇਹ ਉਮਰ ਕਿੰਨੀ ਕੁ ਹੋਰ ਹੋਣੀ?
ਉਮਰ ਬਾਈ ਇਹਦੀ ਹਲੇ ਐ ਮੰਨ ਲਾ ਵੀ ਸਾਲ ਕੁ ਦੀ ਆ।
ਸਾਲ ਕੁ ਦੀ।
ਹਾਂਜੀ ਹਾਂਜੀ, ਬਾਕੀ ਹਾਂਜੀ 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 ਬਾਈ, ਬਾਕੀ ਹਾਂ ਵੇਟ ਦੇ ਸਿਰ ਤੇ ਹੁੰਦਾ ਬਾਈ ਸੀਮਨ ਦਾ ਹਨਾ।
ਠੀਕ ਹੈ, ਤੇ ਸਾਲ ਦੇ ਵਿੱਚ ਟੀਕਾ ਲੈ ਗਈ। ਦੇਖ ਇੱਕ ਮਿੰਟ ਖੜ ਜਾ। ਇਹ ਆ ਦੇਖੋ ਥੱਲੋਂ ਝੋਲੀ ਝੋਲੀ ਵੀ ਜਿਹੜੀ ਹੈਗੀ ਐ।
ਹਾਂ, ਚਾਰ ਹੀ ਥਣ ਆ, ਕਿਸੇ ਦੀ ਵੀ ਫੋੜ ਛਾਕ ਕਿਸੇ ਵੱਛੀ ਦੇ ਵੀ ਨਹੀਂ ਹੈਗੀ।
ਠੀਕ ਆ, ਲੈ ਵੀ ਆਹ ਦੇਖ ਲਓ, ਬਹੁਤ ਜ਼ਿਆਦਾ ਸੋਹਣੀ ਸੁਨੱਖੀ ਵੱਛੀ ਆਪਾਂ ਤੁਹਾਨੂੰ ਦਿਖਾਉਣ ਲੱਗਿਆ ਪਹਿਲੇ ਨੰਬਰ ਵਾਲੀ।
ਹਾਂ,
ਦੇਖ ਝੱਟ ਪੂਰੀਆਂ ਸੋਹਣੀਆਂ ਛਾਲਾਂ ਮਾਰਦੀ ਐ, ਲੈ ਜਿੰਦ ਜਾਨ ਵਾਲੀ ਵੱਛੀ। ਲੈ ਚੱਲ ਬਾਈ ਕਰਾ ਲੈ ਜਾ। ਇਹ ਆਹ ਦੇਖ ਲਓ। ਅੱਛਾ ਰੋਹਨ, ਜੇ ਆਪਾਂ ਹੁਣ ਇਹ ਰੇਟ ਦੀ ਗੱਲ ਕਰ ਲਈਏ, ਰੇਟ ਕੀ?
ਰੇਟ ਬਾਈ ਸਾਰਿਆਂ ਦੇ ਫੋਨ ਤੇ ਹੀ ਹੋਣਗੇ।
ਅੱਛਾ ਠੀਕ ਆ, ਆ ਜਾ ਫਿਰ ਕਰਾ।
ਹਾਂਜੀ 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 ਬਾਈ।
ਦੂਜੇ ਨੰਬਰ ਵਾਲੀ ਵੱਛੀ ਆ ਗਈ ਮਿੱਤਰੋ। ਇਹ ਜਿਹੜੀ ਵੱਛੀ ਹੈਗੀ ਨਾ, ਮੈਂ ਤੁਹਾਨੂੰ ਖੜੀ ਦਿਖਾ ਦਾਂ, ਪਿੰਕ ਨੋਜ਼ ਵਾਲੀ। ਇਹ ਵੱਛੀ ਕੱਲੀ ਦੋ ਦੰਦ ਆ ਗਈ ਹੈਨਾ।
ਹਾਂਜੀ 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 ਬਾਈ।
ਠੀਕ ਆ, ਲੈ ਵੀ ਇਹ ਮੂੰਹ ਦੀ ਤੁਸੀਂ ਚੈੱਕ ਕਰ ਲਓ।
ਇਹ ਕੱਦ ਕਾਠ ਜਿਹੜਾ ਹੈਗਾ ਉਹ ਤੁਸੀਂ ਨੋਟ ਕਰ ਸਕਦੇ ਹੋ। ਐਨ ਜਿਹੜੀ ਝੋਲੀ ਹੈ ਨਾ, ਉਹ ਵੀ ਪੂਰੀ ਗੁਲਾਬੀ ਆ ਤੇ ਮੂੰਹ ਵੀ ਤੁਸੀਂ ਚੈੱਕ ਕਰ ਲਓ ਵਿੱਚ। ਮੈਂ ਆਹ ਦੇਖ ਚੱਕ, ਇੱਕ ਮਿੰਟ ਲੈ ਜਾ। ਆਹ ਦੇਖੋ ਹੁਣ ਤੁਸੀਂ, ਚਾਰ ਹੀ ਥਣ ਆ, ਗੁਲਾਬੀ ਥਣ ਆ ਤੇ ਸੋਹਣਾ। ਕਿੰਨਾ ਕੁ ਦੁੱਧ ਪਾ ਸਕਦੀਆਂ ਜਦੋਂ ਇਹ ਤਿਆਰ ਹੋਣਗੀਆਂ ਰੋਹਨ?
ਬਾਈ ਪਹਿਲਣਾ ਇਹ ਦੁੱਧ ਕੱਢ ਦੇਣਗੀਆਂ ਬਾਈ 25 ਤੋਂ 30 ਲੀਟਰ ਤੋਂ ਬਾਈ।
ਠੀਕ ਹੈ ਗੱਲ।
ਹਾਂ।
ਬੈਠਵੀਆਂ ਵੱਛੀਆਂ ਆ ਗਈਆਂ ਮਿੱਤਰੋ, ਸੋਹਣੀਆਂ ਨੇ। ਬਾਕੀ ਤੁਹਾਨੂੰ ਕਿਵੇਂ ਲੱਗਦੀਆਂ ਦੱਸਿਓ। ਅੱਛਾ, ਆਹ ਵੱਛੀ ਦੀ ਉਮਰ ਕਿੰਨੀ ਕੁ ਹੋਊਗੀ ਤੀਜੇ ਨੰਬਰ ਵਾਲੀ?
ਇਹ ਇਹਨਾਂ ਦੀ ਬਾਈ 10 ਕੁ ਮਹੀਨੇ ਏਜ ਆ।
10 ਕੁ ਮਹੀਨੇ।
ਹਾਂਜੀ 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 ਬਾਈ।
ਠੀਕ ਆ, ਖੀਰੀਆਂ ਆ ਗਈਆਂ।
ਹਾਂ, ਹੈ ਖੀਰੀਆਂ ਬਾਈ ਸਾਰੇ ਹੀ।
ਇਹਦਾ ਯਾਰ ਕੱਦ ਕਾਠ ਬਹੁਤ ਸੋਹਣਾ ਕਰੂ ਹਨਾ।
ਹਾਂ, ਬਹੁਤ ਹਾਲੇ ਬਾਈ ਇਹਨਾਂ ਦੇ ਹਾਲੇ ਕੱਦ ਕਰਨੇ ਆ ਬਾਈ ਵੱਛੀਆਂ ਨੇ।
ਅੱਛਾ ਰੋਹਨ, ਇਹ ਮੈਨੂੰ ਐਂ ਦੱਸ, ਜਿਵੇਂ ਆਹ ਵੱਛੀ ਆ ਗਈ ਹਨਾ, ਤੇ ਥੱਲੋਂ ਮਤਲਬ ਥਣ ਇਹਦੇ ਚਾਰ ਹੀ ਹੈ ਨਾ?
ਹਾਂਜੀ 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 ਬਾਈ। ਹਾਂ, ਚਾਰ ਚਾਰ ਥਣ ਬਾਈ ਸਾਰੀਆਂ ਵੱਛੀਆਂ ਦੇ, ਕਿਸੇ ਵੀ ਵੱਛੀ ਦੇ ਫੋੜ ਛਾਂਗ ਨਹੀਂ ਹੈਗੀ।
ਇਹ ਆ ਦੇਖੋ ਤੁਸੀਂ, ਮੂੰਹ ਆਦੀ ਸੁਨੱਖੀ ਆ ਪੂਰੀ। ਤੇ ਇੱਥੋਂ ਦਿਖਾ ਦਈਏ ਆਪਾਂ, ਥੱਲੋਂ ਦਿਖਾ ਦਈਏ। ਲੈ ਵੀ ਪਿੰਕ, ਜਮਾ ਪਿੰਕ ਇਹਦੇ ਵੀ ਹਨਾ।
ਹਾਂਜੀ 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 ਬਾਈ।
ਲੈ ਚੱਲ, ਕੋਈ ਗੱਲ ਨਹੀਂ ਸੋਹਣਿਆ। ਇਹ ਆਹ ਦੇਖ ਲਓ ਹੁਣ ਤੁਸੀਂ, ਆਹ ਵੱਛੀ ਵੀ ਚੈੱਕ ਕਰ ਲਓ। ਮੈਂ ਖੜੀ ਦਾ ਨਾ ਤੁਹਾਨੂੰ ਥਣ ਦਿਖਾ ਦਿੰਦਾ। ਇਹ ਆਹ ਦੇਖੋ, ਜਮਾ ਗੁਲਾਬੀ ਆ। ਆ ਜਾ ਵੀ ਕਰਾ। ਅੱਛਾ, ਜਿਹੜੀ ਆਹ ਗਾਹਾਂ ਵਾਲੀ ਆ ਗਈ, ਇਹ ਵੀ ਚਾਰ ਥਣ ਹਨਾ?
ਹਾਂਜੀ ਹਾਂਜੀ ਬਾਈ। ਹਾਂ, ਚਾਰ ਹੀ ਥਣ ਆ ਬਾਈ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਕਿਸੇ ਵੱਛੀ ਦੇ ਫੋੜ ਛਾਂਗ ਕਿਸੇ ਦੇ ਨਹੀਂ ਹੈਗੀ।
ਠੀਕ।
ਦੰਦੋਂ ਤੋਂ ਖੀਰੀਆਂ ਵੱਛੀਆਂ ਸਾਰੀਆਂ ਬਾਈ, ਗਰੰਟਡ।
ਇਹ ਆ ਵੀ ਪਿੰਕ ਨੋਜ਼। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਵੱਛੀ ਆ ਵੀ ਚੈੱਕ ਕਰ ਲਓ। ਲੈ ਵੀ ਇਹ ਦੇਖ ਝੱਟ, ਕੱਦ ਕਾਠ ਇਹਦਾ ਵੀ ਠੀਕ ਆ।
ਹਾਂ, ਬਾਕੀ ਬਾਈ ਜੀ ਮਤਲਬ ਕਿ ਇਹਦਾ ਐ ਮੰਨ ਲਾ, ਠੀਕ ਆ ਵੀ ਮਹੀਨਾ ਇਹਦਾ ਆਹ ਪੋਰਸ਼ਨ ਆ, ਇਹ ਦੋ ਦੋ ਮਤਲਬ ਕਿ 2-2 3-3 ਮਹੀਨਿਆਂ ਨੂੰ ਟੀਕਾ ਲੈਣ ਦੇ ਕਾਬਲ ਆ।
ਹਾਂ, ਠੀਕ ਆ ਗੱਲ।
ਹਾਂਜੀ ਹਾਂਜੀ ਬਾਈ।
ਨਹੀਂ, ਆਹ ਦੇਖੋ ਹੁਣ ਤੁਸੀਂ ਇਹਦਾ ਲੈਗ ਸਕੋਰ ਚੈੱਕ ਕਰ ਲਓ ਵੱਛੀ ਦਾ, ਬਹੁਤ ਸੋਹਣੀ ਸੁਨੱਖੀ ਵੱਛੀ ਹੈ ਮਿੱਤਰੋ। ਤੇ ਬਾਕੀ ਨਾ ਇੱਥੇ ਆਉਂਗੇ ਜਦੋਂ ਤੁਸੀਂ, ਕੋਲੇ ਆਉਂਗੇ, ਕੋਲੇ ਆ ਕੇ ਦੇਖੋਗੇ ਫਿਰ ਜ਼ਿਆਦਾ ਪਤਾ ਲੱਗਦਾ, ਕਿਉਂਕਿ ਦੇਖ ਪਰਖ ਕੇ ਜਿਹੜੀ ਚੀਜ਼ ਲੈਣੀ ਆ ਉਹਦਾ ਸਵਾਦ ਵੱਖਰਾ ਹੁੰਦਾ ਹੈਗਾ। ਆਹਾ ਵੱਛੀ ਆ ਗਈ ਤੇਰੀ ਪੰਜਵੇਂ ਨੰਬਰ ਵਾਲੀ ਜਿਹੜੀ, ਇਹਨਾਂ ਦਾ ਮੈਨੂੰ ਐਂ ਦੱਸ ਰੋਹਣ, ਕੋਈ ਕਿਸੇ ਦਾ ਟੀਕੇ ਟੂਕੇ ਦਾ ਪਤਾ ਹੈ?
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਹਾਂ ਹਾਂ ਬਾਈ, ਰਿਕਾਰਡ ਸਾਰਾ ਪ੍ਰੋਪਰ ਰਿਕਾਰਡ ਮਿਲ ਜੂਗਾ ਬਾਈ।
ਠੀਕ ਹੈ।
ਹਾਂਜੀ।
ਲੈ ਆ ਚੈੱਕ ਕਰ ਲਓ, ਮੂੰਹ ਦੀ ਚੈੱਕ ਕਰ ਲਓ ਇੱਧਰਲੇ ਪਾਸੇ।
ਇਹ ਕਲਰ ਹੀ ਬਲੈਕ ਆ ਤੇ ਪਰ ਬਾਈ ਕਰਮਾਂ ਵਾਲੀ ਨੇ ਦੁੱਧ ਬਹੁਤ ਕੱਢਣਾ ਵੱਛੀ ਨੇ।
ਅੱਛਾ,
ਹਾਂ, ਮਦਰ ਰਿਕਾਰਡ ਬਹੁਤ ਚੰਗੇ ਆ ਵੱਛੀਆਂ ਦੇ।
ਹਾਂ, ਇਹ ਨਹੀਂ
ਹਾਂ ਦੇਖ, ਮੈਂ ਟੈਰੀ ਗਾਰਡ ਵਰਗੀ ਪਈ ਆ ਉੱਤੋਂ ਬਰੀਕ ਪਿੰਡੇ ਦੀ ਪੂਰੇ ਦੇਖ।
ਦੇ ਦੇਖੀ ਥਣ ਦੇਖ ਲੈ। ਲੈ ਇਹ ਇੱਕ ਗੱਲ ਹੋਰ ਆ ਜਮ।
ਬਾਕੀ ਸਾਰੀਆਂ ਵੱਛੀਆਂ ਤੂੰ ਆਪ ਦੇਖ ਲੈ ਬਾਈ, ਲੱਤਾਂ ਲੁੱਤਾਂ ਦੀਆਂ ਕਿੱਡੀਆਂ ਮਜ਼ਬੂਤ ਆ ਵੱਛੀਆਂ।
ਹਾਂ, ਇੱਕ
ਵੀ ਜਿਹੜੀ ਚੀਜ਼ ਨੋਟ ਕਰਨ ਵਾਲੀ ਆ ਵੱਛੀਆਂ 'ਚ ਹੈ ਨਾ ਬਾਈ, ਇਹੀ ਚੀਜ਼ note, face quality, leg score ਉੱਤੋਂ ਸਾਰੀਆਂ ਸਟ੍ਰੇਟ ਨੇ। ਇਹ ਚੀਜ਼ਾਂ ਨੋਟ ਕਰਨ ਵਾਲੀਆਂ ਹੁੰਦੀਆਂ ਬਾਈ ਵੱਛੀ।
ਇਹਦਾ ਜਿਹੜਾ ਲੇਵਾ ਤਿਆਰ ਕਰੂ, ਜਮਾ ਫਿਕਸ ਲੇਵਾ ਤਿਆਰ ਕਰਨਾ ਇਹਨੇ ਹੈਨਾ।
ਹਾਂਜੀ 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 ਬਾਈ।
ਦੇਖ ਖੜਨੀ ਖੁੜਨੀ। ਇੱਕ ਆਹ ਆ ਗਈ, ਇਹ ਕਿੰਨੇ ਕੁ ਮਹੀਨੇ ਵਾਲੀ ਆ ਗਈ ਇਹ?
ਇਹ ਬਾਈ ਥੋੜੇ ਮਤਲਬ ਕਿ ਮਹੀਨਾ ਮਹੀਨਾ ਥੋੜਾ ਘੱਟ ਆ ਵੀ 9-9 ਮਹੀਨੇ ਦੀਆਂ।
ਮਤਲਬ ਇਹ 8-8 9-9 ਮਹੀਨਿਆਂ ਦੀਆਂ।
ਹਾਂ।
ਲੈ ਦੇਖ ਝੱਟ, ਬਹੁਤ ਸੋਹਣੀ ਹੈ ਇਹ ਵੀ ਵੱਛੀ ਤੇਰੀ। ਇੱਕ ਮਿੰਟ ਖੜ ਜਾ, ਮੈਨੂੰ ਥੱਲੋਂ ਥਣ ਦਿਖਾ ਦਾਂ ਇਹਦੇ। ਇਹ ਲੈ ਚਾਰ ਹੀ ਥਣ ਆ ਮਿੱਤਰੋ, ਕਿ ਨਹੀਂ?
ਹਾਂਜੀ ਬਾਈ।
ਲੈ ਲੰਮਾ ਗੇੜਾ ਕਢਾ ਦੇ ਇਹਦਾ ਸੋਹਣਿਆ। ਦੇਖ ਝੱਟ, ਅੱਛਾ, ਇਹਦਾ ਤੇ ਮੈਂ ਇੱਕ ਮਿੰਟ ਤੂੰ ਬੰਨ ਕਰਾਂ।
ਹਾਂਜੀ ਬਾਈ।
ਅੱਛਾ ਰੋਹਨ, ਜਿਵੇਂ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਵੀ ਰੇਟ ਦਾ ਕੀ, ਮੈਨੂੰ ਮਾੜੀ ਮੋਟੀ ਜੱਜਮੈਂਟ ਜੀ ਦੇ।
ਰੇਟ ਪਤਾ ਕੀ ਗੱਲ ਹੁੰਦੀ ਆ ਬਾਈ, ਹੁਣ ਮੰਨ ਲਓ ਵੱਡੀਆਂ ਵੱਛੀਆਂ ਆ ਗਈਆਂ ਹਨਾ, ਇਹ ਛੋਟੀਆਂ ਆ ਗਈਆਂ, ਵੀ ਜਿਹੜੇ ਹਿਸਾਬ ਨਾਲ ਵੀ ਹੁਣ ਜੇ ਕੱਲੀ ਕੱਲੀ ਵੱਛੀ ਦਾ ਰੇਟ ਦੱਸਾਂਗੇ ਤਾਂ ਮਤਲਬ ਕਿ ਉਹਦਾ ਨਾ ਤਾਂ ਅਗਲੇ ਦਾ ਸੌਦਾ ਹੋਵੇ ਨਾ ਸਾਡਾ ਸੌਦਾ ਹੋਵੇ, ਠੀਕ ਆ।
ਹਾਂ ਹਾਂ ਠੀਕ ਆ।
ਮੰਨ ਲਓ ਕਿ ਵੱਡੇ ਛੋਟੇ ਮਿਲਾ ਕੇ ਕਿਸੇ ਨੇ ਵੀ ਜ਼ਿਆਦਾਤਰ ਤਾਂ ਹੈ ਨਹੀਂ ਵੀ ਕੋਈ ਬੰਦਾ ਕੱਲੀ ਵੱਛੀ ਲੈਂਦਾ, ਜ਼ਿਆਦਾਤਰ ਹਰੇਕ ਕਸਟਮਰ ਵੀ 2 ਜਾਂ 3 ਘੱਟੋ ਘੱਟ ਲੈਂਦਾ, 2 ਜਾਂ 3, ਫਿਰ ਉਦਾਂ ਉਹਨਾਂ ਦਾ ਸੌਦਾ ਬਣ ਜਾਂਦਾ।
ਹਾਂ ਠੀਕ ਹੈ। ਅੱਛਾ, ਉਹੋ ਜੀ ਸੈਟਿੰਗ ਕਰ,
ਆਹ ਉਹੋ ਜਿਹੀ ਸੈਟਿੰਗ ਹੋ ਜਾਂਦਾ, ਮਤਲਬ ਵੱਡੀ ਨਾਲ ਛੋਟੀ ਲੱਗ ਗਈ ਕੋਈ ਹਨਾ, ਜਿੱਥੇ ਕਿਸੇ ਨੇ ਜਿਹੋ ਜਿਹਾ ਵੀ ਪੋਰਸ਼ਨ ਲੈਣਾ ਉਹੋ ਜਿਹਾ ਰੇਟ ਹੋ ਜਾਂਦਾ ਫਿਰ ਉਹਦੇ ਨਾਲ।
ਕਿਸੇ ਨੇ ਛੋਟੀਆਂ ਹੀ ਲੈਣੀਆਂ ਹੁੰਦੀਆਂ।
ਹਾਂ, ਕਿਸੇ ਨੇ ਛੋਟੀਆਂ ਲੈਣੀਆਂ ਹੁੰਦੀਆਂ, ਕਿਸੇ ਨੇ ਵੱਡੀਆਂ, ਫਿਰ ਉਹੋ ਜਿਹਾ ਰੇਟ ਹੋ ਜਾਂਦਾ ਬਾਈ।
ਠੀਕ ਆ ਗੱਲ, ਸਮਝ ਗਿਆ ਗੱਲ, ਕੋਲੇ ਆ ਕੇ ਸਾਰਾ ਕੁਝ ਹੋ ਜਾਂਦਾ ਹੈ।
ਹਾਂ ਹਾਂ, ਬਾਕੀ ਸਿੰਗਲ ਵੱਛੀ ਦਾ ਸੌਦਾ ਬਾਈ ਹੁੰਦਾ ਨਹੀਂ, ਕਿਉਂਕਿ ਕਈ ਵਾਰੀ ਆਪ ਦੇ ਮਤਲਬ ਕਿ ਹਨਾ ਸਾਰਾ ਕੁਝ ਦੇਖਣਾ ਪੈਂਦਾ ਬਾਈ ਫਿਰ।
ਇਹ ਸਹੀ ਗੱਲ ਆ।
ਹਾਂ
ਇੰਨੀ ਲੋਟ ਆ। ਆ ਵੀ ਵੱਛੀ ਜਮਾ ਪਲੀ ਪੂਰੀ ਚੰਗੀ ਆ।
ਹਾਂ, ਸਮੀਆਂ ਪਲੀਆਂ ਵੱਛੀਆਂ ਬਾਈ, ਦੁੱਧ ਦੀਆਂ ਫੀਡ ਦੀਆਂ ਪਲੀਆਂ, ਬਾਕੀ ਕੋਈ ਵੀ ਵੱਛੀ ਐ ਨਹੀਂ ਹੈਗਾ ਵੀ ਕਿਸੇ ਵੀ ਹੱਥ ਧਰਾਮੀ।
ਹਾਂ, ਇਹ ਮਤਲਬ ਆਪਣੀ ਖਰੀਦ ਕਿੱਥੋਂ ਚੱਲਦੀ ਹੈ ਫਿਰ?
ਹਾਂਜੀ ਬਾਈ, ਸਾਰੀਆਂ ਆਪਾਂ ਬਾਈ ਫਾਰਮ ਮੰਨ ਲਓ ਕਿ ਸਾਰੇ ਲੈ ਸਾਰੇ ਕਿਤੋਂ ਲੈਨੇ ਆ ਬਾਈ ਆਪਾਂ ਫਾਰਮਾਂ ਚੋਂ ਵੀ, ਠੀਕ ਆ ਜੇ, ਪਰ ਆਪਾਂ ਸਿੰਗਲ ਵੱਛੀ ਤੇ ਕਿਤੇ ਨਹੀਂ ਗਏ।
ਹਾਂ ਠੀਕ ਆ।
ਹਾਂ
ਹਾਂ ਠੀਕ ਆ, ਜਿੱਥੇ ਬਲਕ ਦੇ ਵਿੱਚ ਮਾਲ ਹੁੰਦਾ ਮਿੱਤਰੋ।
ਹਾਂ, ਬਲਕ ਦੇ ਵਿੱਚ ਮਾਲ ਹੁੰਦਾ ਉੱਥੋਂ ਹੀ ਆਪਾਂ ਪਰਚੇਜ ਕਰਦੇ
ਠੀਕ ਆ। ਲੈ ਵੀ ਆਹ ਦਿਖਾਉਣਾ ਤੁਹਾਨੂੰ ਹੁਣ ਮੈਂ। ਆਹਾ ਹਾ ਹਾ, ਆ ਮੱਡੋ ਜੀ ਵੱਛੀ ਆ ਗਈ ਮਿੱਤਰੋ। ਮੱਛੀ ਜਿਹੜੀ ਹੈਗੀ ਨਾ ਆੜਤੀਆਂ ਦੇ ਸਰਾਣੇ ਵਰਗੀ ਗੋਲ ਗੋਲ ਪਈ ਆ ਤੇ ਬੜੀ ਸੋਹਣੀ ਸੁਨੱਖੀ ਰੰਗਬਾਜ਼ ਜਿਹੜਾ ਹੈਗਾ ਖੋਲ ਕੇ ਦਿਖਾਉਣੇ ਆ ਮੂੰਹ ਦੀ ਵੀ। ਪਹਿਲਾਂ ਮੇਰੇ ਕੰਨੀ ਤਾਂ ਮੂੰਹ ਲਿਆ, ਇਹ ਲੈ ਆਹ ਦੇਖ ਲਓ, ਹੁਣ ਤੁਸੀਂ ਮੂੰਹ ਦੀ ਚੈੱਕ ਕਰ ਲਓ ਹਨਾ।
ਆ। ਦੇਖ ਬਾਈ।
ਤੇ ਬਹੁਤ ਸੋਹਣੀ ਵੱਛੀ ਆ, ਜਮਾਂ ਐਨ ਗੋਲ ਗੋਲ ਪਈ ਆ, ਗੋਲ ਜੇ ਸਰਾਣੇ ਵਰਗੀ ਵੱਛੀ ਆ। ਮੈਨੂੰ ਐਂ ਦੱਸ ਦੇ, ਜਿਵੇਂ ਇਹ ਵੱਛੀ ਆ ਗਈ ਤੇਰੀ, ਇਹ ਕਿੰਨੇ ਕ ਮਤਲਬ ਆਪਾਂ ਕਹਿ ਸਕਦੇ ਆ ਵੀ ਰੇਟ ਜਾ ਰਹੂਗਾ ਇਹਦਾ ਫਿਰ?
ਹਾਂਜੀ, ਰੇਟ ਬਾਈ ਆ ਫੋਨ ਤੇ ਹੋਣਗੇ ਬਾਈ।
ਉਹੀ ਮੈਂ ਤੈਨੂੰ ਜਾਣ ਕੇ ਪੁੱਛਿਆ ਸੀਗਾ, ਠੀਕ ਹੈ ਨਾ।
ਹਾਂ
ਲੈ ਇਹਦਾ ਕੋਈ ਟੀਕੇ ਟੂਕੇ ਦਾ ਪਤਾ ਯਾਰ?
ਹਾਂ, ਸਾਰੀ ਡਿਟੇਲ ਮਿਲ ਜੂ ਵੀਰੇ।
ਨਹੀਂ, ਆ ਤਾਂ ਤੇਰੀ ਵੱਛੀ ਸੋਹਣੀ ਆ, ਬਾਕੀ ਭਰਾ ਦੱਸਣਗੇ। ਆਹ ਦੋ ਵੱਛੀਆਂ ਵੀ ਦਿਖਾ ਦਾਂ ਮੈਂ ਤੁਹਾਨੂੰ। ਲੈ ਇਹਦੇ ਚ ਨਾ ਜਿਵੇਂ ਮਤਲਬ ਆਪਾਂ ਕਹਿ ਦਿੰਦੇ ਰੈੱਡ ਜਿਹਾ ਪੈਂਦਾ, ਲਾਲ ਜਿਹਾ, ਕਾਲਾ ਰੰਗ ਨਹੀਂ ਹੈਗਾ ਇਹ, ਰੈੱਡ ਜਿਹਾ।
ਹਾਂ, ਦੁੱਧ ਵਾਲੀ ਲੂਈ ਆ ਬਾਈ ਹਾਲੇ।
ਹਾਂ ਅੱਛਾ,
ਆਹ ਦੇਖ, ਇਹਦੀ ਵੀ ਦੁੱਧ ਵਾਲੀ ਲੂਈ ਲਈ ਨਹੀਂ ਹਾਲੇ, ਉਹਦੀ ਵੀ ਦੁੱਧ ਵਾਲੀ ਲੂਈ ਲੈ।
ਇਹਦਾ ਯਾਰ ਥਣ ਥੂਣੀ ਬੜਾ ਸੋਹਣਾ ਲੱਗਿਆ।
ਆਹ ਤਾਂ ਵੱਛੀ ਬਾਹਲੀ ਨਜਾਇਜ਼, ਬਹੁਤ ਮਤਲਬ ਕਿ ਬਹੁਤ ਚੰਗੇ ਫਾਰਮਾਂ ਚੋਂ ਆਈਆਂ ਵੀਆਂ ਵੱਛੀਆਂ, ਠੀਕ ਆ।
ਹਾਂ
ਸਮੀ ਪਲੀ ਦੇਖ ਤੂੰ, ਹਾਲੇ ਏਜ ਕੁਛ ਵੀ ਨਹੀਂ ਵੱਛੀ ਦੀ ਇਹਦੀ।
ਲੈ ਦੇਖ ਝੱਟ ਖਿੱਚੀ ਖਿੱਚੀ ਹੋਈ ਤੈਨੂੰ ਇਹ। ਲੈ ਹਾਂ, ਲੈ ਆਹ ਮੂੰਹ ਦੀ ਸੁਨੱਖੀ।
ਜਾਨ ਜੂਨ ਦੇਖ ਕਿੰਨੀ ਆ ਵੱਛੀ ਦੀ, ਦੇਖ ਫੇਸ।
ਲੈ ਹੁਣ ਦੇਖ ਝੱਟ। ਨਹੀਂ ਸੋਹਣੀ ਹੈ ਵੱਛੀ ਤੇਰੀ, ਆਹ ਜਮਾ ਡੱਬ ਖੜੱਬੀ ਵੱਛੀ ਮਿੱਤਰੋ।
ਹਾਂ, ਆ
ਲੈ ਜਾ ਕਰ ਬੰਨ ਦੇ ਕਰ, ਠੁੰਮ ਠੁੰਮ ਕਰਕੇ ਤੁਰਦੀ ਆ ਇਹ ਤਾਂ। ਨਹੀਂ ਸੋਹਣੀ ਹੈ ਤੇਰੀ, ਝੋਲੀ ਦੀ ਬੜੀ ਚੰਗੀ ਲੱਗੀ ਹੈ।
ਬਹੁਤ ਬਹੁਤ ਸੋਹਣੇ ਆਰਡਰ ਤਿਆਰ ਕਰਨੇ ਬੱਚੀਆਂ ਨੇ ਬਾਈ।
ਇੱਕ ਆਹ ਆ ਗਿਆ ਨੰਨੂ ਮੁੰਨੂ ਜਾ ਓਏ,
ਇਹ ਤਾਂ ਭੋਲੂ ਕਾਕੇ ਆ ਬਾਈ ਛੋਟੇ।
ਹੈਂ ਇਹ ਦਿਖਾ ਤੂੰ ਮੈਨੂੰ ਤੋਰ ਕੇ। ਇਹਦੀ ਉਮਰ ਯਾਰ ਮੈਨੂੰ ਐਂ ਲੱਗਦਾ ਇਹ ਤਾਂ ਹੋਊ 5 ਕੁ 4।
ਹਾਂ, ਬਸ 5 ਕੁ ਮਹੀਨੇ ਦਾ ਬੱਚਾ ਬਾਈ ਇਹ।
ਲੈ ਵੀ ਆਹ 4-5 ਮਹੀਨਿਆਂ ਦੀ ਵੱਛੀ ਚੈੱਕ ਕਰ ਲਓ ਤੇ ਬੈਠਵੀਂ ਵੱਛੀ ਆ ਗਈ ਇਹ। ਲੈ ਮੂੰਹ ਦੀ ਵੀ ਸੁਨੱਖੀ ਹੈ। ਇਹ ਝੋਲੀ ਦਿਖਾ ਮੈਨੂੰ, ਇਹ ਝੋਲੀ ਕਿਵੇਂ ਜੇ ਬਣਾਉਂਦੀ ਤੁਰੀ ਆਉਂਦੀ ਹੈ।
ਦੇਖੋ ਜੀ,
ਲੈ ਇਹ ਆਹ ਦੇਖ ਲਓ ਹੁਣ ਤੁਸੀਂ, ਠੀਕ ਹੈ। ਲੈ ਅੱਛਾ ਰੋਹਣ, ਹੁਣ ਜਿਵੇਂ ਆਪਾਂ ਵੱਛੀਆਂ ਤੇਰੀਆਂ ਸਾਰੀਆਂ ਦਿਖਾਤੀਆਂ।
ਹਾਂਜੀ ਬਾਈ।
ਰੂਟੀਨ ਦੇ ਵਿੱਚ ਮਤਲਬ ਆਪਣੇ ਕੋਲੇ ਕਿੰਨੀਆਂ ਕੁ ਵੱਛੀਆਂ ਆਉਂਦੀਆਂ ਜਾਂਦੀਆਂ?
ਰੂਟੀਨ ਦੇ ਵਿੱਚ ਆਪਣੇ ਕੋਲ ਬਾਈ 10 15, 10 15 ਵੱਛੀਆਂ ਤਾਂ ਹੁੰਦੀਆਂ ਹੀ ਆ, ਬਾਕੀ ਬਾਈ ਆਉਂਦੀਆਂ ਜਾਂਦੀਆਂ ਰਹਿੰਦੀਆਂ ਵੱਛੀਆਂ ਦਾ।
ਠੀਕ ਹੈ।
ਹਾਂ।
ਇੱਕ ਮੈਨੂੰ ਨਾ ਹੁਣ ਤੇਰਾ ਨੰਬਰ ਬੋਲ।
ਨੰਬਰ ਹੈ ਜੀ 8729812588।
ਅੱਛਾ, ਇਹ ਬਾਈ ਹੈਪੀ ਦਾ ਨੰਬਰ ਹੈ?
ਹਾਂਜੀ ਹਾਂਜੀ ਬਾਈ।
ਠੀਕ ਹੈ। ਲੈ ਵੀ ਮਿੱਤਰੋ, ਇਹ ਬਾਈ ਹੈਪੀ ਦਾ ਨੰਬਰ ਜਿਹੜਾ ਹੈਗਾ ਅੱਜ ਆਪਾਂ ਸਕਰੀਨ ਤੇ ਚਲਾਵਾਂਗੇ ਤੇ ਇਹ ਬਾਈ ਰੋਹਣ ਹੈਗਾ। ਕਿਵੇਂ ਲੱਗੀਆਂ ਵੱਛੀਆਂ ਇਹ ਤੁਸੀਂ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰਿਓ। ਬਾਕੀ ਇੱਥੇ ਆਓ, ਤਸੱਲੀ ਕਰੋ, ਤਸੱਲੀ ਕਰਕੇ ਤੁਸੀਂ ਕੋਈ ਵੀ ਵੱਛੀ ਜਿਹੜੀ ਹੈਗੀ ਪਰਚੇਜ ਕਰ ਸਕਦੇ ਹੋ। ਧੰਨਵਾਦ ਉਹਨਾਂ ਭਰਾਵਾਂ ਦਾ ਜਿਹੜੇ ਸੱਜਣ ਮਿੱਤਰ ਭੈਣਾਂ ਵੀਡੀਓ ਨੂੰ ਸ਼ੇਅਰ ਕਰਦੇ।